ਇਕ ਬ੍ਰਾਹਮਣ ਦੀ ਸਫਾਰਿਸ਼ ਦੇ ਨਾਲ ਔਰ ਉਹਦੀ ਫਰਿਆਦ ਦੇ ਨਾਲ ਸ਼ੰਭੂਕ ਨੂੰ ਫਾਂਸੀ ਤੇ ਚਾੜ ਸਕਦਾ ਹੈ ਮੌਜੂਦਾ ਗਧਾਨ ਨਹੀਂ ਚੜਦਾ RAM RAJ ਨੂੰ ਕਿਸ ਤਰ੍ਹਾਂ ਲਾਗੂ ਕਰੋਗੇ ਉਹ ਲਹਿਰਾਂ ਖਤਮ ਹੋ ਗਏ ਕ੍ਰਿਸ਼ਨ ਦੀਆਂ ਲਹਿਰਾਂ ਖਤਮ ਮਿਟ ਗਈਆਂ ਯੋਧੀਆਂ ਦੀਆਂ ਔਰ ਬੋਧੀਆਂ ਦੀ ਲਹਿਰਾਂ ਖਤਮ ਮਿਟ ਗਈਆਂ ਨਹੀਂ ਪਨਪਈਆਂ ਔਰ ਭਗਤਾਂ ਦੀ ਲਹਿਰ ਜਿਹੜੀ ਸੀ ਗੁਸਤਾਖੀ maaf ਉਹ ਵੀ ਕਰੀਬਨ ਕੇ ਬਨ ਸੁਮੱਚੇ ਵੇਛ ਦੇਚ ਨਿਸ ਤੋਂ ਨਾ ਬੂ ਜੁਲਾਹੇ ਬਹੁਤ ਨੇ ਇਨਾਂ ਜੁਲਾਹਿਆਂ ਦੇ ਛੁਣਫਾ ਨੂੰ ਕਬੀਰ ਦੀ ਰੂਹ ਨਹੀਂ ਮਿਲੇਗੀ। ਛੀਂਬੇ ਬਹੁਤ ਨੇ। ਇਨਾਂ ਦੇ ਛੁਣਫਾ ਨੂੰ ਕੋਈ ਨਾਮ ਦੇ ਉੱਤੇ ਦਰਸ਼ਨ ਨਹੀਂ ਹੋਣਗੇ। ਚੌਕ ਦੇ ਵਿੱਚ ਗੰਢਣ ਵਾਲੇ ਜੁੱਤੀਆਂ ਚਮਾਰ ਬਹੁਤੇ ਨੇ ਪਰ ਤੁਸੀਂ ਆਖੋ ਕੋਈ ਰਵਦਾਸ ਦੀ ਝਲਕ ਮਿਲੇ ਨਹੀਂ। ਇਹ ਗੱਲ ਨਹੀਂ। ਹਜਾਮਤਾ ਕਰਦੇ ਐ ਨਾਈ ਬੁਥੇਰੇ ਮਿਲਣਗੇ ਪਰ ਤੁਸੀਂ ਆਖੋ ਇਹਦੇ ਵਿੱਚ ਕੋਈ ਸੈਣ ਬੈਠਾ ਹੋਵੇ ਨਹੀਂ। ਇਹ ਗੱਲ ਨਹੀਂ। ਲਹਿਰ ਠੰਡੀ ਪੈ ਗਈ। ਖਤਮ ਹੋ ਗਈ। ਬਿਲਕੁਲ ਖਤਮ ਹੋ ਗਈ। ਸਿੱਖੀ ਦੀ ਲਹਿਰ ਚਲੀ। ਪਰ ਹੁਣ ਮੈਂ ਆਖਾਂ ਇਹ ਲਹਿਰ ਮਿੱਟੀ ਤੇ ਨਹੀਂ ਪਰ ਮਿਟ ਵੀ ਨਹੀਂ ਸਕਦੀ ਇਸ ਲਹਿਰ ਨੂੰ ਸੁਰਜੀਤ ਰੱਖਣ ਲਈ ਗੁਰੂਆਂ ਨੇ ਆਪਣਾ ਹੋਂਦ ਡੋਲਿਆ ਮਿਰਬ ਜ਼ਬਾਨੀ ਬੋਲ ਨਹੀਂ ਬੋਲੇ ਪਰ ਇਹ ਲਹਿਰ ਠੰਡੀ ਪਈਏ ਠੰਡੀ ਕਿਉਂ ਪਈਏ ਇਸ ਵਾਸਤੇ ਜਿਹੜੇ ਮੁਦਾਇਸ ਨੇ ਇਸ ਲਹਿਰ ਨੂੰ ਅਗਾਂ ਵਧਾਉਂਦੇ ਕੋਰੇ ਰਾਜਨੀਤਿਕ ਬਣ ਗਏ ਥੋਕੇ ਰਾਜਨੀਤਿਕ ਬਣ ਗਏ 90 ਤੋਂ ਲੈ ਕੇ 95 ਦੀ ਸਦੀ ਗੁਰਦੁਆਰਿਆਂ ਤੇ ਛਾ ਗਏ ਉਹ ਬੰਦੇ ਜਿਨ੍ਹਾਂ ਨੂੰ ਪਾਰਲੀਮੈਂਟ ਵਿੱਚ ਕੁਰਸੀ ਚਾਹੀਦੀ ਸੀ ਗੁਰਬਾਣੀ ਦਾ ਪ੍ਰਚਾਰ ਕਰਨ ਦੀ ਕੋਈ ਸਕੀਟ ਨਹੀਂ ਕੋਈ ਜਜ਼ਬਾ ਨਹੀਂ ਕੋਈ ਸ਼ਰਧਾ ਨਹੀਂ ਕੋਈ ਭਾਵਨਾ ਨਹੀਂ